You are welcome. ਸਾਡੇ ਚੈਨਲ ਨੂੰ ਦੇਖਣ ਵਾਲੇ ਸਾਰੇ ਭੈਣ ਭਰਾਵਾਂ ਦਾ, ਦੋਸਤਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਨਾਲੇ ਅੱਜ ਦਾ ਜਿਹੜਾ ਮੇਨ ਟੌਪਿਕ ਆ, ਛੋਟੀ ਜਿਹੀ ਗੱਲਬਾਤ ਅੱਜ ਸਾਂਝੀ ਕਰਾਂਗੇ। ਮੈਨੂੰ ਕਿਸੇ ਨੇ ਕਮੈਂਟ 'ਚ ਕਿਹਾ ਸੀ, ਬਾਈ ਜੀ ਤੁਸੀਂ ਇਹ ਗੱਲ ਸਾਂਝੀ ਕਰੋ। ਮੈਂ ਸਭ ਤੋਂ ਪਹਿਲਾਂ ਤਾਂ ਇਹੀ ਗੁਜ਼ਾਰਿਸ਼ ਕਰਦਾ ਤੁਹਾਨੂੰ ਵੀ ਚੈਨਲ ਨੂੰ ਯਾਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ 'ਚ ਆਪਦੀ ਰਾਏ ਜ਼ਰੂਰ ਦੇ ਦਿਆ ਕਰੋ। ਤੇ ਦੋਸਤੋ, ਅੱਜ ਦਾ ਜਿਹੜਾ ਮੇਨ ਟੌਪਿਕ ਆ, ਮਾਂ, ਮਾਂ ਦੀ ਦੁਨੀਆ। ਤੁਹਾਨੂੰ ਮੈਂ ਗੱਲ ਦੱਸ ਦਿੰਦਾ ਕਿ ਦੁਨੀਆ ਵਿੱਚ ਸਭ ਤੋਂ ਕੀਮਤੀ ਤੋਹਫਾ ਜਿਹੜਾ ਤੁਹਾਡੇ ਕੋਲੇ ਆ ਅੱਜ, you have a very precious thing, ਤੁਹਾਡੇ ਕੋਲੇ ਜਿਹੜੀ ਬਹੁਤ ਜ਼ਿਆਦਾ ਕੀਮਤੀ ਚੀਜ਼ ਹੈ, ਉਹ ਤੁਹਾਡੀ ਮਾਂ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜਿਹੜੇ ਮੇਰੇ ਸਰੋਤੇ ਆ, ਮੇਰੀਆਂ ਵੀਡੀਓ ਦੇਖਦੇ ਆ, ਤੇ ਇਹ ਗੱਲ ਪੱਲੇ ਬੰਨ੍ਹ ਲਓ ਵੀ ਤੁਹਾਡੇ ਕੋਲੇ ਦੁਨੀਆ ਦੀ ਸਭ ਤੋਂ ਕੀਮਤੀ ਤੁਹਾਡੇ ਕੋਲੇ ਮਾਂ। ਕਿਉਂਕਿ ਜਦੋਂ ਮਾਂ ਚਲੀ ਜਾਂਦੀ ਹੈ ਦੁਨੀਆ ਤੋਂ, ਉਦੋਂ ਮਗਰੋਂ ਇੱਥੇ ਕੋਈ ਨਹੀਂ ਪੁੱਛਦਾ ਗਾ। ਬਥੇਰੇ ਇੱਥੇ ਮਾਵਾਂ ਬਿਨਾਂ ਭੁੱਖੇ ਮਰਦੇ ਦੇਖੇ ਆ ਤੇ ਬਥੇਰਿਆਂ ਨੂੰ ਭਰਜਾਈਆਂ ਨੇ, ਹੋਰ ਭੈਣਾਂ ਭਰਾਵਾਂ ਨੇ ਪਿੱਛੇ ਰੋਲਤਾ। ਕਿਉਂਕਿ ਮਾਂ ਦੁਨੀਆ ਦੀ ਸਭ ਤੋਂ ਕੀਮਤੀ ਹੈ, ਇਹਦੀ ਕਦਰ ਕਰਨੀ ਸਿੱਖੋ। ਜਦੋਂ ਤੁਹਾਨੂੰ ਛੋਟੇ ਜਿਹੇ ਹੁੰਦਿਆਂ ਨੂੰ ਉਹ ਪਾਲਦੀ ਆ, ਸਾਰਾ ਕੁਝ ਕਰਦੀ ਆ, ਉਹਨੇ ਆਪਾਂ ਨੇ ਮਤਲਬ ਦੁੱਧ ਚੁੰਘਾਇਆ, ਆਪਾਂ ਨੂੰ ਪਾਲਿਆ ਪਲੋਸਿਆ, ਠੀਕ ਹੈ, ਉਹਦੀ ਆਪਾਂ ਨੂੰ ਕਦਰ ਕਰਨੀ ਚਾਹੀਦੀ ਹੈ। ਤੇ ਮਾਂ ਦੇ ਦਿਵਸ ਤੇ ਮੈਂ ਅੱਜ ਦੀ ਜਿਹੜੀ ਵੀਡੀਓ ਆ, ਇਹ ਸਾਰੀਆਂ ਮਾਵਾਂ ਨੂੰ ਸਮਰਪਿਤ ਕਰਦਾ। ਮੈਂ ਭਾਵੇਂ ਆਪਦੇ ਚੈਨਲ ਤੇ ਜਿਹੋ ਜਿਹੀਆਂ ਵੀ ਮਰਜ਼ੀ ਵੀਡੀਓ ਪਾਉਣਾ, ਪਰ ਅੱਜ ਮੈਂ ਇੱਕ ਚੰਗੀ ਸਭ ਤੋਂ ਟੌਪ ਦੀ ਵੀਡੀਓ ਮੰਨਦਾ ਵੀ ਮਾਵਾਂ ਨੂੰ ਸਮਰਪਿਤ ਹੈ ਇਹ ਮੇਰੀ ਵੀਡੀਓ। ਤੁਹਾਡੀ ਜੇਬ ਦੇ ਵਿੱਚ 2 ਰੁਪਏ ਹੋਣਗੇ ਨਾ, ਤੇ ਜੇ ਮਾਂ ਨੂੰ ਪਤਾ ਲੱਗ ਗਿਆ ਤਾਂ ਤੁਹਾਡੀ ਜੇਬ ਦੇ ਵਿੱਚ ਜਾਂਦਿਆਂ ਨੂੰ ਪੈਸੇ ਪਾ ਦੂਗੀ ਵੀ ਮੇਰਾ ਪੁੱਤ ਕਿਤੇ ਸਫ਼ਰ ਤੇ ਜਾਂਦਾ ਜਾਂ ਕਿਤੇ ਦੂਰ ਨੇੜੇ ਜਾਂਦਾ, ਕਿਸੇ ਯਾਤਰਾ ਤੇ ਕਹਿ ਲਾ, ਤਾਂ ਇਹਦੀ ਜੇਬ 'ਚ ਪੈਸੇ ਹੋਣਗੇ ਤਾਂ ਇਹ ਕੁਛ ਖਾ ਪੀ ਤਾਂ ਲਊ। ਤੇ ਮਾਂ ਹੀ ਇੱਕ ਇਹੋ ਜਿਹਾ ਤੋਹਫਾ ਜਿਹੜਾ ਤੁਸੀਂ ਜਦੋਂ ਬਾਹਰ ਜਾਂਦੇ ਆ, ਫੋਨ ਕਰਕੇ ਵਾਰ-ਵਾਰ ਪੁੱਛਦੀ ਆ ਵੀ ਤੂੰ ਘਰੇ ਨਹੀਂ ਆਇਆਗਾ ਪੁੱਤ, ਜਾਂ ਧੀਏ ਤੂੰ ਘਰੇ ਨਹੀਂ ਆਈਗੀ, ਕੀ ਗੱਲ ਆ, ਕਿੱਥੇ ਰਹਿ ਗਈ, ਤੈਨੂੰ ਜਾ ਕੇ ਲੈ ਆਉਣੇਗੇ। ਇਹ ਮਾਵਾਂ ਬਿਨਾਂ ਇੱਥੇ ਕੋਈ ਨਹੀਂ ਪੁੱਛਦਾ। ਤੇ ਵੈਸੇ ਜਿਹੜੀਆਂ ਬੁੜੀਆਂ ਕਈ ਇਹੋ ਜਿਹੀਆਂ ਵੀ ਹੈਗੀਆਂ ਜਿਨ੍ਹਾਂ ਦਾ ਇੱਕ ਅਸੂਲ ਆ ਵੀ ਘੱਗਰੀ 'ਚ ਗਹਿਣਾ ਤੇ ਭੁੱਖੇ ਕਾਹਤੋਂ ਰਹਿਣਾ, ਉਹ ਆਪਦੇ ਮਤਲਬ ਪਿੱਛੇ ਕਿਸੇ ਦਾ ਕੋਈ ਖਿਆਲ ਨਹੀਂ ਰੱਖਦੀਆਂ। ਤੇ ਜਿਹੜੀਆਂ ਚੰਗੀਆਂ ਮਾਵਾਂ, ਉਹ ਆਪਦੇ ਮਤਲਬ ਸਾਰਿਆਂ ਦਾ ਪਰਿਵਾਰ ਦਾ ਪਿੱਛੇ ਖਿਆਲ ਰੱਖਦੀਆਂ। ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਜੇ ਤੁਸੀਂ ਕਈ ਵਾਰੀ ਕਿਸੇ ਗਲਤ ਰਸਤੇ ਤੇ ਪੈ ਗਏ, ਤਾਂ ਜੇ ਤੁਹਾਡੀ ਮਾਂ ਨੂੰ ਪਤਾ ਲੱਗ ਗਿਆ ਤਾਂ ਤੁਹਾਡੀ ਮਾਂ ਹੀ ਤੁਹਾਨੂੰ ਰੋਕੂਗੀ ਵੀ ਇਸ ਵਿੱਚ ਇਸ ਚੀਜ਼, ਇਸ ਬੰਦੇ ਦਾ ਨੁਕਸਾਨ ਹੈ, ਵੀ ਮੇਰੇ ਪੁੱਤ ਦਾ ਮਤਲਬ ਕਿਤੇ ਕੋਈ ਨੁਕਸਾਨ ਨਾ ਹੋ ਜੇ ਜਾਂ ਘਾਟਾ ਵਾਧਾ ਨਾ ਹੋ ਜੇ ਕਿਸੇ ਵਪਾਰ ਦੇ ਵਿੱਚ, ਕਿਸੇ ਕੰਮ ਦੇ ਵਿੱਚ, ਕਿਸੇ ਵੀ ਲਾਈਨ ਦੇ ਵਿੱਚ, ਉਹ ਤੁਹਾਨੂੰ ਸਿੱਧੇ ਰਸਤੇ ਪਾਊਗੀ। ਦੁਨੀਆ ਦੀ ਸਭ ਤੋਂ ਕੀਮਤੀ ਚੀਜ਼ ਤੇ ਦੁਨੀਆ ਦੀ ਸਭ ਤੋਂ ਵਿਸ਼ਵਾਸਯੋਗ ਚੀਜ਼ ਮਾਂ ਹੁੰਦੀ ਹੈ। ਦੁਨੀਆ ਦੀ ਸਭ ਤੋਂ ਬੈਟਰ ਥਿੰਗ, ਸਭ ਤੋਂ ਵਧੀਆ ਚੀਜ਼ ਇਮਾਨਦਾਰ, ਜਿਹੜੀ ਤੁਹਾਨੂੰ ਆਪਦੇ ਢਿੱਡ ਦੇ ਵਿੱਚੋਂ, ਹੁਣ ਸਮਝ ਗਏ ਨਾ ਗੱਲ, ਕੱਢ ਕੇ ਦੁਨੀਆ ਦਿਖਾਉਂਦੀ ਹੈ।
ਸਭ ਤੋਂ ਕੀਮਤੀ ਚੀਜ਼ ਮਾਂ। ਕਿਤੇ ਆਪਦੀਆਂ ਮਾਵਾਂ ਨੂੰ ਨਾ ਰੋਲ ਦਿਓ। ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦਾ, ਜਿਹੜੇ ਜਿਹੜੇ ਆਪਣੀਆਂ ਮਾਵਾਂ ਨੂੰ ਪਿਆਰ ਕਰਦੇ ਆ, ਮੇਰੀ ਵੀਡੀਓ ਨੂੰ ਦੇਖਦੇ ਆ ਮਾਂ ਦਿਵਸ ਤੇ, ਸਾਰਿਆਂ ਨੂੰ ਮੇਰਾ ਸਲੂਟ ਆ। ਤੇ ਆਪਣੀਆਂ ਮਾਵਾਂ ਨੂੰ ਪਿਆਰ ਕਰਦੇ ਆ ਤੇ ਬਈ ਇਸੇ ਤਰ੍ਹਾਂ ਮਾਵਾਂ ਦਾ ਇੱਜ਼ਤ ਮਾਣ ਬਣਿਆ ਰਹੇ ਵੀ, ਕਰਿਆ ਕਰੋ ਇੱਜ਼ਤ ਮਾਣ ਮਾਵਾਂ ਦਾ। ਜੇ ਵੀਡੀਓ ਚੰਗੀ ਲੱਗੀ, ਮਾਵਾਂ ਨੂੰ ਪਿਆਰ ਕਰਨ ਵਾਲੇ ਸਾਰੇ ਮੇਰੇ ਭੈਣ ਭਰਾ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਅੱਗੇ ਤੋਂ ਕੋਈ ਹੋਰ ਵੀਡੀਓ ਲੈ ਕੇ ਆਵਾਂਗਾ ਪਿਓਾਂ ਬਾਰੇ, ਚੰਗੇ ਪਿਓਾਂ ਬਾਰੇ। ਜਿਹੜੇ ਮਾਵਾਂ ਨੂੰ ਪਿਆਰ ਕਰਦੇ ਆ ਆਪਣੀਆਂ ਆਪਣੀਆਂ ਨੂੰ, ਚੈਨਲ ਨੂੰ ਮੈਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ 'ਚ ਮੇਰੀ ਅੱਜ ਦੀ ਵੀਡੀਓ ਬਾਰੇ ਆਪਣਾ ਵਿਚਾਰ ਜ਼ਰੂਰ ਲਿਖੋ। ਦੂਜੇ ਤਾਂ ਆਪਾਂ ਵਿਚਾਰ ਲਿਖਦੇ ਹਾਂ, ਕਮੈਂਟ 'ਚ ਮਾਂ ਬਾਰੇ ਜ਼ਰੂਰ ਵਿਚਾਰ ਲਿਖੋ ਤੇ ਚੈਨਲ ਨੂੰ ਮਾਂ ਨੂੰ ਪਿਆਰ ਕਰਨ ਵਾਲੇ ਸਬਸਕ੍ਰਾਈਬ ਕਰ ਦਿਓ। ਧੰਨਵਾਦ।